ਪੰਜਾਬ ਸਰਕਾਰ ਵੱਲੋਂ ਚਲਾਇਆ ਜਾ ਰਿਹਾ ਯੁੱਧ ਨਸ਼ਿਆਂ ਵਿਰੁੱਧ ਨੂੰ ਉਸ ਸਮੇਂ ਵੱਡੀ ਸਫਲਤਾ ਮਿਲੀ, ਜਦੋਂ ਕੀਰਤਪੁਰ ਸਾਹਿਬ ਪੁਲਿਸ ਨੇ ਨੌ ਬੋਰੀਆਂ ਡੋਡੇ ਭੁੱਕੀ ਪੋਸਤ ਫੜਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ। ਇਸ ਦੇ ਬਾਰੇ ਜਾਣਕਾਰੀ ਦਿੰਦਿਆਂ ਥਾਣਾ ਮੁਖੀ ਕੀਰਤਪੁਰ ਸਾਹਿਬ ਜਤਨ ਕਪੂਰ ਨੇ ਦੱਸਿਆ ਕਿ ਪੁਲਿਸ ਪਾਰਟੀ ਵੱਲੋਂ ਕੀਰਤਪੁਰ ਸਾਹਿਬ ਰੂਪਨਗਰ ਮੇਨ ਰੋਡ ਤੇ ਪੈਂਦੇ ਪਿੰਡ ਹਜ਼ਾਰਾ ਵਿਖੇ ਨਾਕਾਬੰਦੀ ਕੀਤੀ ਗਈ ਸੀ। ਇਸ ਦੌਰਾਨ ਇੱਕ ਟਰੱਕ ਦੀ ਤਲਾਸ਼ੀ ਕੀਤੀ ਗਈ, ਜਿਸ ਵਿੱਚੋਂ ਨੌ ਬੋਰੀਆਂ ਡੋਡੇ ਭੁੱਕੀ ਪੋਸਤ ਮਿਲੀ ਅਤੇ ਪੁਲਿਸ ਨੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ। ਇਸ ਮਾਮਲੇ ਦੇ ਬਾਰੇ ਥਾਣਾ ਮੁਖੀ ਕੀਰਤਪੁਰ ਸਾਹਿਬ ਜਤਨ ਕਪੂਰ ਨੇ ਹੋਰ ਕੀ ਜਾਣਕਾਰੀ ਪ੍ਰੈਸ ਨਾਲ ਸਾਂਝੀ ਕੀਤੀ, ਆਓ ਸੁਣਦੇ ਹਾਂ ਉਹਨਾਂ ਦੀ ਹੀ ਜ਼ੁਬਾਨੀ।
ਠੀਕ ਹੈ ਭਾਜੀ।
ਜੀ, ਅੱਜ ਸਵੇਰ ਦੇ ਟਾਈਮ ਇੱਕ ਟਰੱਕ ਨੂੰ ਪਿੰਡ ਹਜ਼ਾਰਾ ਦੇ ਨੇੜੇ ਥਾਣਾ ਕੀਰਤਪੁਰ ਸਾਹਿਬ 'ਚ ਇੰਟਰਸੈਪਟ ਕੀਤਾ ਗਿਆ। ਦੌਰਾਨ ਨੇ ਨਾਕਾਬੰਦੀ ਨੂੰ ਰੋਕ ਕੇ ਚੈਕਿੰਗ ਕੀਤੀ ਗਈ। ਤੋ ਚੈਕਿੰਗ ਦੌਰਾਨ ਅ, ਉਸ ਟਰੱਕ ਦੇ ਵਿੱਚੋਂ ਅ, ਨੌ ਬੈਗ ਅ, ਭੁੱਕੀ ਡੋਡੇ ਬਰਾਮਦ ਹੋਏ ਤੇ ਜਿਹਦਾ ਵਜਨ ਕਰਨ ਤੇ ਕੁੱਲ ਇੱਕ ਸੌ ਇਕਿਆਸੀ ਕਿਲੋ ਹੋਣਾ ਪਾਇਆ ਗਿਆ ਤੇ ਜਾਬਤੇ ਅਨੁਸਾਰ ਉਹਨੂੰ ਕਬਜ਼ਾ ਪੁਲਿਸ ਲੈ ਕੇ ਅ, ਅ, ਟਰੱਕ ਚਾਲਕ ਤੇ ਕੰਡਕਟਰ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ ਪੰਦਰਾਂ ਇਕਾਹਠ ਅਠਾਸੀ ਐਨਡੀਪੀਐਸ ਐਕਟ ਦਾ। ਅ, ਦੋਨਾਂ ਨੂੰ ਅਰੈਸਟ ਕੀਤਾ ਗਿਆ ਫਿਲਹਾਲ ਤੇ ਜੋ ਟਰੱਕ ਚਾਲਕ ਹੈਗਾ ਹੈ, ਅ, ਉਸਦਾ ਨਾਮ ਹੈ ਹਰ- ਹਰਦੀਪ ਸਿੰਘ, ਜੋ ਕਿ ਵਾਸੀ ਅ, ਊਨਾ ਦਾ ਰਹਿਣ ਵਾਲਾ ਹੈ, ਹਿਮਾਚਲ ਪ੍ਰਦੇਸ਼ ਦਾ, ਤੇ ਉਸਦਾ ਕੰਡਕਟਰ ਅਭਿਸ਼ੇਕ ਅ, ਤਲਵਾੜੇ ਦਾ ਰਹਿਣ ਵਾਲਾ ਹੈ, ਜ਼ਿਲ੍ਹਾ ਹੁਸ਼ਿਆਰਪੁਰ। ਦੋਨਾਂ ਨੂੰ ਅਰੈਸਟ ਕਰਕੇ ਕੱਲ੍ਹ ਨੂੰ ਕੋਰਟ 'ਚ ਪੇਸ਼ ਕੀਤਾ ਜਾਵੇਗਾ ਤੇ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾਵੇਗੀ।
ਸਰ, ਇਹ ਤਾਂ ਪਹਿਲਾਂ ਵੀ ਕੋਈ ਪਰਚੇ ਹੈਗੇ ਆ ਇੱਦਾਂ ਦੇ?
ਇਹ ਚੈੱਕ ਕੀਤਾ ਜਾ ਰਿਹਾ ਜੀ, ਅੱਜ ਹੀ ਮੁਕੱਦਮਾ ਦਰਜ ਕੀਤਾ ਹੈ। ਸੋ ਇਹ ਤਫਤੀਸ਼ ਦਾ ਹਿੱਸਾ ਹੈਗਾ, ਅ, ਕਿੱਥੋਂ ਲੈ ਕੇ ਆਏ, ਕਿੱਥੋਂ ਲੈ ਕੇ ਕਿੱਥੇ ਵੇਚਣ ਜਾ ਰਹੇ ਸੀਗੇ ਤੇ ਕੌਣ ਕੌਣ ਹੋਰ ਇਹਦੇ ਵਿੱਚ ਇਨਵੋਲਵ ਹੈਗੇ ਹੈ, ਸਾਰੀ ਗੱਲ ਦਾ ਖੁਲਾਸਾ ਇਨਵੈਸਟੀਗੇਸ਼ਨ ਦੌਰਾਨ ਹੋਵੇਗਾ।